ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇੱਕ ਪਰਿਵਾਰ ਦੇ ਵਿੱਚ ਪੰਜ ਜੀ ਨੇ, ਪਤੀ ਪਤਨੀ ਤੇ ਤਿੰਨ ਉਹਨਾਂ ਦੇ ਬੱਚੇ ਆ। ਬੇਟੇ ਵੱਡੇ ਆ ਤੇ ਬੇਟੀ ਛੋਟੀ ਆ। ਉਹ ਦੋਨੋਂ ਜੀ ਗੁਰਮੇਲ ਸਿੰਘ ਤੇ ਮਨਜੀਤ ਕੌਰ ਆਪਣੇ ਤਿੰਨਾਂ ਬੱਚਿਆਂ ਨੂੰ ਇਕੱਠੇ ਪੜ੍ਹਨ ਲਾਉਂਦੇ ਆ, ਕਿਉਂਕਿ ਮੁੰਡੇ ਸੀ ਜਿਹੜੇ ਉਹ ਜੁੜਵਾ ਸੀ ਤੇ ਕੁੜੀ ਛੋਟੀ ਸੀ। ਤਕਰੀਬਨ ਉਹ ਹਾਣੀ ਹਾਣੋ ਹਾਣੀ ਸੀ। ਮੁੰਡਿਆਂ ਨੂੰ ਇੱਕ ਸਾਲ ਪਹਿਲਾਂ ਪੜ੍ਹਨ ਲਾ ਦਿੱਤਾ ਜਾਂਦਾ ਤੇ ਕੁੜੀ ਨੂੰ ਇੱਕ ਸਾਲ ਬਾਅਦ ਲਾਇਆ ਜਾਂਦਾ। ਇੱਕੋ ਸਕੂਲ ਦੇ ਵਿੱਚ ਤਿੰਨੋਂ ਬੱਚੇ ਪੜ੍ਹਦੇ ਆ। ਤਿੰਨਾਂ ਭੈਣ ਭਰਾਵਾਂ ਦਾ ਆਪਸ ਦੇ ਵਿੱਚ ਬਹੁਤ ਗੂੜ੍ਹਾ ਪਿਆਰ ਆ। ਸਕੂਲ ਜਾਂਦੇ, ਸਕੂਲੋਂ ਆਉਂਦੇ, ਆ ਕੇ ਇਕੱਠੇ ਕੰਮ ਕਰਦੇ। ਜੇ ਕੁਛ ਖਾਣਾ ਤਾਂ ਸਾਰਿਆਂ ਨੇ ਵੰਡ ਕੇ ਖਾਣਾ। ਗੁਰਮੇਲ ਸਿੰਘ ਤੇ ਮਨਜੀਤ ਕੌਰ ਆਪਣੇ ਬੱਚਿਆਂ ਨੂੰ ਵੇਖ ਕੇ ਖੁਸ਼ ਹੁੰਦੇ ਰਹਿੰਦੇ ਤੇ ਉਹ ਪਰਮਾਤਮਾ ਅੱਗੇ ਦੁਆ ਕਰਦੇ ਵੀ ਸਾਡੇ ਬੱਚੇ ਆ ਜਿਹੜੇ ਇਹ ਵੱਡੇ ਹੋ ਕੇ ਵੀ ਇਹਨਾਂ 'ਚ ਹੀ ਪਿਆਰ ਰਹੇ। ਸਮਾਂ ਗੁਜ਼ਰਦਾ, ਬੱਚੇ ਆ ਜਿਹੜੇ ਉਹ ਦਸਵੀਂ ਦੀ ਪੜ੍ਹਾਈ ਕਰ ਲੈਂਦੇ ਆ। ਬੇਟੇ ਦਸਵੀਂ ਦੀ ਪੜ੍ਹਾਈ ਕਰ ਲੈਂਦੇ ਆ, ਕੁੜੀ ਦਸਵੀਂ 'ਚ ਹੋ ਜਾਂਦੀ ਆ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਸਕੂਲ ਲਾਉਣਾ ਪੈਂਦਾ, ਕਿਉਂਕਿ ਪਿੰਡ ਦੇ ਵਿੱਚ ਦਸਵੀਂ ਦਾ ਸਕੂਲ ਹੁੰਦਾ। ਦੋਨੋਂ ਮੁੰਡੇ ਆ ਜਿਹੜੇ ਸ਼ਹਿਰ ਪੜ੍ਹਨ ਲੱਗ ਜਾਂਦੇ ਆ ਤੇ ਅਗਲੇ ਸਾਲ ਕੁੜੀ ਵੀ ਉਹਨਾਂ ਦੇ ਨਾਲ ਸ਼ਹਿਰ ਪੜ੍ਹਨ ਲੱਗ ਜਾਂਦੀ ਆ। ਚਲੋ ਪੜ੍ਹਾਈ ਪੂਰੀ ਹੁੰਦੀ ਆ, ਮੁੰਡਿਆਂ ਦੀ ਗ੍ਰੈਜੂਏਸ਼ਨ ਹੋ ਜਾਂਦੀ ਹੈ ਤੇ ਕੁੜੀ ਦਾ ਲਾਸਟ ਈਅਰ ਚੱਲ ਰਿਹਾ ਹੁੰਦਾ। ਹੁਣ ਮੁੰਡਿਆਂ ਵਾਸਤੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਆ। ਗੁਰਮੇਲ ਸਿੰਘ ਚਾਹੁੰਦਾ ਸੀ ਕਿ ਉਹਦੇ ਬੱਚੇ ਨੌਕਰੀ ਕਰ ਲੈਣ। ਜਿਹੜਾ ਗੁਰਮੇਲ ਸਿੰਘ ਦਾ ਵੱਡਾ ਮੁੰਡਾ ਸੀ, ਉਹ ਕਹਿੰਦਾ ਸੀ ਕਿ ਮੈਂ ਆਪਣਾ ਬਿਜ਼ਨਸ ਕਰਨਾ, ਭਾਵੇਂ ਛੋਟਾ ਕਰ ਲਾਂ, ਪਰ ਮੈਂ ਨੌਕਰੀ ਨਹੀਂ ਕਰੂੰ। ਤੇ ਛੋਟਾ ਮੁੰਡਾ ਨੌਕਰੀ ਕਰਨਾ ਚਾਹੁੰਦਾ ਸੀ। ਛੋਟਾ ਮੁੰਡਾ ਅੱਗੇ ਡਿਪਲੋਮਾ ਕਰਨ ਲੱਗ ਜਾਂਦਾ ਤੇ ਵੱਡੇ ਮੁੰਡੇ ਨੂੰ ਗੁਰਮੇਲ ਸਿੰਘ ਸ਼ਹਿਰ ਦੇ ਵਿੱਚ ਹੀ ਇੱਕ ਕੱਪੜੇ ਦੀ ਦੁਕਾਨ ਕਰ ਦਿੰਦਾ। ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਉਹਦੀ ਦੁਕਾਨ ਵਧੀਆ ਚੱਲਦੀ ਆ ਤੇ ਕੁੜੀ ਆ ਜਿਹੜੀ ਉਹ ਬੀ ਏ ਫਾਈਨਲ ਦੇ ਵਿੱਚ ਹੁੰਦੀ ਆ। ਹੁਣ ਮੁੰਡਿਆਂ ਵਾਸਤੇ ਰਿਸ਼ਤੇ ਆਉਂਦੇ ਆ ਤੇ ਮੁੰਡੇ ਆ ਜਿਹੜੇ ਉਹ ਦੋਨੋਂ ਵਿਆਹੇ ਜਾਂਦੇ ਆ। ਭਾਵੇਂ ਕਿ ਹਜੇ ਛੋਟੇ ਨੂੰ ਨੌਕਰੀ ਨਹੀਂ ਮਿਲੀ ਸੀ, ਪਰ ਫਿਰ ਵੀ ਚਲੋ ਰਿਸ਼ਤਾ ਵਧੀਆ ਕੁੜੀ ਦਾ ਆ ਗਿਆ, ਪੜ੍ਹੀ ਲਿਖੀ ਦਾ ਆ ਗਿਆ ਤੇ ਉਹਨਾਂ ਨੇ ਰਿਸ਼ਤਾ ਲੈ ਲਿਆ। ਦੋਨਾਂ ਮੁੰਡਿਆਂ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਨੂੰਹਾਂ ਘਰ ਆ ਜਾਂਦੀਆਂ ਨੇ ਤੇ ਉਦੋਂ ਤੱਕ ਕੁੜੀ ਆ ਜਿਹੜੀ ਉਹਦੀ ਵੀ ਗ੍ਰੈਜੂਏਸ਼ਨ ਹੋ ਜਾਂਦੀ ਆ। ਹੁਣ ਇੱਕ ਸਾਲ ਦਾ ਉਹ ਡਿਪਲੋਮਾ ਕਰਨਾ ਚਾਹੁੰਦੀ ਹੁੰਦੀ ਹੈ ਬਿਜ਼ਨਸ ਦੇ ਵਿੱਚ, ਤੇ ਉਹ ਉਹ ਵੀ ਚਾਹੁੰਦੀ ਆ ਵੀ ਮੈਂ ਕੋਈ ਬਿਜ਼ਨਸ ਕਰਾਂ ਜਾਂ ਮੈਂ ਕੋਈ ਵੱਡੀ ਅਧਿਕਾਰੀ ਬਣਾ, ਉਹਦਾ ਵੱਡਾ ਸੁਪਨਾ ਹੁੰਦਾ। ਤਾਂ ਉਹਦੇ ਪਾਪਾ ਕਹਿੰਦੇ ਆ ਕਿ ਦੇਖ ਪੁੱਤ, ਬਿਜ਼ਨਸ ਦਾ ਡਿਪਲੋਮਾ ਕਰੇਂਗੀ, ਤੈਨੂੰ ਸਹੁਰਿਆਂ ਨੇ ਬਿਜ਼ਨਸ ਕਰਨ ਦਿੱਤਾ ਨਾ ਕਰਨ ਦਿੱਤਾ, ਤੂੰ ਐਂ ਕਰ, ਤੂੰ ਅੱਗੇ ਪੜ੍ਹਾਈ ਕਰ ਲਾ। ਚਲੋ ਉਹ ਅਗਲੇ ਹੈ ਨਾ ਕਾਲਜ ਦੀ ਪੜ੍ਹਾਈ ਹੈ ਜਿਹੜੀ ਉਹ ਕਰਦੀ ਆ, ਐਮ ਏ ਕਰਨ ਲੱਗ ਜਾਂਦੀ ਆ। ਉਹ ਇੱਕ ਵਾਰ ਐਮ ਏ ਸ਼ੁਰੂ ਕਰਦੀ ਆ ਵੀ ਉਸ ਤੋਂ ਬਾਅਦ ਚਲੋ ਦੇਖਾਂਗੇ ਵੀ ਕੀ ਕਰਨਾ, ਕਿਉਂਕਿ ਇੱਥੇ ਜੇ ਆ ਕੇ ਸਮਝ ਵੀ ਨਹੀਂ ਆਉਂਦੀ ਹੁੰਦੀ ਵੀ ਕਿਹੜੇ ਪਾਸੇ ਜਾਈਏ, ਕੀ ਕਰੀਏ ਵੀ ਜਿਹਦੇ ਨਾਲ ਨੌਕਰੀ ਮਿਲ ਜੇ। ਪੜ੍ਹਦੇ ਤਾਂ ਸਾਰੇ ਆਪਣਾ ਫਿਊਚਰ ਸੁਖਾਲਾ ਬਣਾਉਣ ਲਈ ਆ ਵੀ ਚਲੋ ਕੋਈ ਗੌਰਮੈਂਟ ਜੋਬ ਮਿਲ ਜੂਗੀ, ਉਹਦੇ ਨਾਲ ਜ਼ਿੰਦਗੀ ਹੈ ਜਿਹੜੀ ਸੌਖੀ ਲੰਘ ਜੂਗੀ।
ਚਲੋ ਭਾਈ, ਸਮਾਂ ਗੁਜ਼ਰਿਆ ਤੇ ਜਿਹੜਾ ਮੁੰਡਿਆਂ ਦੇ ਵਿਆਹ ਨੂੰ ਸਾਲ ਕੁ ਹੋ ਜਾਂਦਾ, ਛੋਟੀ ਨੂੰਹ ਨੂੰ ਨੌਕਰੀ ਮਿਲ ਜਾਂਦੀ ਆ ਤੇ ਵੱਡੀ ਆ ਜਿਹੜੀ ਉਹ ਵੀ ਪੜ੍ਹੀ ਲਿਖੀ ਹੁੰਦੀ ਆ, ਉਹ ਬੱਚਿਆਂ ਨੂੰ ਟਿਊਸ਼ਨ ਵਗੈਰਾ ਪੜ੍ਹਾ ਲੈਂਦੀ ਆ। ਘਰ ਦਾ ਮਾਹੌਲ ਵਧੀਆ ਹੁੰਦਾ। ਤੇ ਇਸੇ ਦੌਰਾਨ ਹੀ ਕੁੜੀ ਵਾਸਤੇ ਇੱਕ ਰਿਸ਼ਤੇ ਦੀ ਦੱਸ ਪੈਂਦੀ ਆ। ਗੁਰਮੇਲ ਸਿੰਘ ਦਾ ਭਰਾ ਰਿਸ਼ਤਾ ਲੈ ਕੇ ਆਉਂਦਾ, ਪਰ ਗੁਰਮੇਲ ਸਿੰਘ ਕਹਿੰਦਾ ਵੀ ਹਜੇ ਤਾਂ ਮੈਂ ਕੁੜੀ ਦਾ ਰਿਸ਼ਤਾ ਕਰਨਾ ਹੀ ਨਹੀਂ। ਉਹਦਾ ਭਰਾ ਕਹਿੰਦਾ ਵੀ ਦੇਖ, ਮੁੰਡੇ ਦੋਨੋਂ ਵਿਆਹੇ ਗਏ, ਨੂੰਹਾਂ ਆ ਗਈਆਂ, ਕੁੜੀ ਆ ਜਿਹੜੀ ਤੇਰੀ ਮੁਟਿਆਰ ਹੋ ਗਈ ਆ। ਇਸ ਤੋਂ ਪਹਿਲਾਂ ਕਿ ਭਰਜਾਈਆਂ ਉਹਦੀਆਂ ਉਹਦੇ 'ਤੇ ਨੱਕ ਬੁੱਲ ਕੱਢਣ, ਵੀ ਕੁਆਰੀਆਂ ਕੁੜੀਆਂ ਨੂੰ ਅਕਸਰ ਭਰਜਾਈਆਂ ਜਿਹੜੀਆਂ ਨਹੀਂ ਜਰਦੀਆਂ ਹੁੰਦੀਆਂ, ਤੂੰ ਟਾਈਮ ਨਾਲ ਵਿਆਹ ਦੇ ਤਾਂ ਕਿ ਇਹਨਾਂ ਦਾ ਪਿਆਰ ਬਣਿਆ ਰਹੇ। ਉਹ ਕਹਿੰਦਾ ਵੀ ਕੁੜੀ ਪੜ੍ਹਨ ਨੂੰ ਕਹਿੰਦੀ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਜਿੱਥੇ ਮੈਂ ਰਿਸ਼ਤੇ ਦੀ ਦੱਸ ਮੈਨੂੰ ਪਈ ਹੈਗੀ ਤੇ ਉਹ ਮੁੰਡੇ ਵਾਲੇ ਆ ਜਿਹੜੇ ਉਹ ਪੜ੍ਹਾ ਲੈਣਗੇ ਇਹਨੂੰ, ਇਹੋ ਜਿਹੀ ਗੱਲ ਨਹੀਂ। ਚਲੋ ਗੁਰਮੇਲ ਸਿੰਘ ਆਪਣੀ ਕੁੜੀ ਨਾਲ ਗੱਲ ਕਰਦਾ ਤੇ ਉਹ ਕਹਿੰਦੀ ਕਿ ਦੇਖੋ ਡੈਡੀ, ਵੈਸੇ ਤਾਂ ਮੈਂ ਤੁਹਾਡੇ ਤੋਂ ਬਾਹਰ ਨਹੀਂ ਹੈਗੀ, ਪਰ ਜੇ ਮੈਂ ਪੜ੍ਹ ਲੈਂਦੀ। ਉਹ ਕਹਿੰਦਾ ਨਹੀਂ ਪੁੱਤ, ਤੇਰੇ ਸਹੁਰੇ ਆ ਜਿਹੜੇ ਉਹ ਕਹਿੰਦੇ ਆ ਵੀ ਪੜ੍ਹ ਲਵੇ ਇੱਥੇ। ਚਲੋ ਫਿਰ ਉਹ ਜ਼ਿਆਦਾ ਬਹਿਸ ਨਹੀਂ ਕਰਦੀ ਤੇ ਗੁਰਮੇਲ ਸਿੰਘ ਰਿਸ਼ਤਾ ਵੇਖਣ ਜਾਂਦਾ ਤੇ ਉਹਨੂੰ ਘਰ-ਬਾਰ ਤੇ ਮੁੰਡਾ ਪਸੰਦ ਆ ਜਾਂਦਾ ਤੇ ਉਹ ਰਿਸ਼ਤੇ ਲਈ ਹਾਂ ਕਰ ਦਿੰਦਾ। ਮੁੰਡੇ ਵਾਲੇ ਆ ਜਿਹੜੇ ਉਹ ਕੁੜੀ ਨੂੰ ਵੇਖਣ ਆ ਜਾਂਦੇ ਆ, ਕੁੜੀ ਉਹਨਾਂ ਨੂੰ ਪਸੰਦ ਆ ਜਾਂਦੀ ਆ। ਤੇ ਚਲੋ ਉਸ ਤੋਂ ਬਾਅਦ ਭਾਈ ਰਿਸ਼ਤਾ ਪੱਕਾ ਹੁੰਦਾ ਤੇ ਮਹੀਨੇ ਦੇ ਵਿੱਚ ਵਿਆਹ ਹੁੰਦਾ। ਗੁਰਮੇਲ ਸਿੰਘ ਨੂੰ ਇਹ ਰਿਸ਼ਤਾ ਇਸ ਕਰਕੇ ਵੀ ਪਸੰਦ ਆਉਂਦਾ ਕਿਉਂਕਿ ਮੁੰਡੇ ਵਾਲੇ ਸੀ ਜਿਹੜੇ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਸਾਨੂੰ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਚਾਹੀਦੀ ਆ, ਅਸੀਂ ਦਾਜ ਦਹੇਜ ਦੀ ਮੰਗ ਨਹੀਂ ਕਰਦੇ, ਜੋ ਕੁਛ ਤੁਸੀਂ ਆਪਣੀ ਹੈਸੀਅਤ ਦੇ ਮੁਤਾਬਕ ਦੇਣਾ ਦੇ ਸਕਦੇ ਹੋ, ਪਰ ਸਾਡੀ ਮੰਗ ਕੋਈ ਨਹੀਂ। ਇਹ ਗੱਲ ਗੁਰਮੇਲ ਸਿੰਘ ਨੂੰ ਬੜੀ ਸੋਹਣੀ ਲੱਗੀ ਸੀ ਕਿਉਂਕਿ ਉਹਨੇ ਆਪਣੇ ਮੁੰਡਿਆਂ ਦੇ ਵਿਆਹ 'ਤੇ ਵੀ ਦਾਜ ਦਹੇਜ ਨਹੀਂ ਲਿਆ ਸੀ। ਤੇ ਚਲੋ ਉਹ ਖੁਸ਼ੀ-ਖੁਸ਼ੀ ਇਹ ਰਿਸ਼ਤਾ ਕਬੂਲ ਕਰਦਾ ਤੇ ਦੋਨਾਂ ਦਾ ਵਿਆਹ ਹੋ ਜਾਂਦਾ। ਆਪਣੀ ਹੈਸੀਅਤ ਦੇ ਮੁਤਾਬਕ ਗੁਰਮੇਲ ਸਿੰਘ ਆਪਣੀ ਧੀ ਨੂੰ ਦਾਜ ਦਿੰਦਾ ਤੇ ਉਹਦੀ ਧੀ ਵਿਆਹ ਕੇ ਸਹੁਰੇ ਘਰ ਚਲੀ ਜਾਂਦੀ ਆ। ਛੇ ਕੁ ਮਹੀਨੇ ਤੱਕ ਸਭ ਕੁਝ ਨੋਰਮਲ ਰਹਿੰਦਾ ਤੇ ਛੇ ਮਹੀਨੇ ਬਾਅਦ ਜਦੋਂ ਕੁੜੀ ਆ ਜਿਹੜੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਮੈਂ ਪੜ੍ਹਨ ਲੱਗਣਾ ਚਾਹੁੰਦੀ ਆ, ਤਾਂ ਉਹ ਆਪਣੀ ਮਾਂ ਨਾਲ ਗੱਲ ਕਰਦਾ ਤੇ ਉਹਦੀ ਮਾਂ ਕਹਿੰਦੀ ਕਿਉਂ ਪੜ੍ਹਨ ਲੱਗਣ ਨੂੰ, ਘਰ ਦੇ ਕੰਮ ਕੌਣ ਕਰੂ ਜੇ ਇਹ ਪੜ੍ਹਨ ਲੱਗ ਗਈ, ਤੇ ਘਰ ਦੀਆਂ ਨੂੰਹਾਂ ਪੜ੍ਹਦੀਆਂ ਹੁੰਦੀਆਂ, ਨਾਲੇ ਇਹਦੇ ਪਿਓ ਨੇ ਕੀ ਗੱਡੇ ਭਰ ਭਰ ਕੇ ਦਾਜ ਦੇ ਦਿੱਤੇ ਆ ਵੀ ਇਹ 'ਤੇ ਅਸੀਂ ਖਰਚ ਕਰੀਏ। ਇਹ ਗੱਲ ਸੁਣ ਕੇ ਉਸ ਕੁੜੀ ਨੂੰ ਗੁੱਸਾ ਆਉਂਦਾ, ਚਲੋ ਚੁੱਪ ਕਰ ਜਾਂਦੀ ਆ। ਹੁਣ ਇਹ ਤਾਨੇ ਮਿਹਣੇ ਆ ਜਿਹੜੇ ਇਹ ਰੋਜ਼ ਦੇ ਹੋ ਗਏ ਸੀ। ਉਹਦੀ ਸੱਸ ਸੁਣਾਉਂਦੀ ਰਹਿੰਦੀ ਵੀ ਮੇਰੀਆਂ ਸਰੀਕੇ ਵਾਲੀਆਂ, ਮੇਰੇ ਰਿਸ਼ਤੇਦਾਰ ਆ ਜਿਹੜੇ, ਉਹ ਮੈਨੂੰ ਕਹਿੰਦੇ ਆ ਵੀ ਤੇਰੇ ਕਾਹਦੀ ਕਮੀ ਸੀ ਵੀ ਤੂੰ ਆਪਦਾ ਮੁੰਡਾ ਇੱਕੋ ਇੱਕੋ ਇੱਕ ਮੁੰਡਾ ਵਿਆਹਿਆ ਤੇ ਤੁਹਾਡਾ ਮਾਣ ਤਾਣ ਨਹੀਂ ਕਰਿਆ, ਤੇਰੇ ਪੇਕਿਆਂ ਨੇ ਮੈਨੂੰ ਸੋਨੇ ਦੇ ਗਹਿਣੇ ਨਹੀਂ ਪਾਏ, ਤੇਰੇ ਸਹੁਰੇ ਨੂੰ ਨਹੀਂ ਪਾਏ, ਵੀ ਆਦਰ ਮਾਣ ਤਾਂ ਸਾਡਾ ਕਰਨਾ ਬਣਦਾ ਸੀ, ਵੀ ਤੁਸੀਂ ਤਾਂ ਸਾਡਾ ਜਮੀ ਨੱਕ ਨੀਵਾਂ ਕਰਾਤਾ। ਜਦੋਂ ਇਹ ਗੱਲ ਉਹ ਕੁੜੀ ਸੁਣਦੀ ਆ, ਉਸ ਕੁੜੀ ਦਾ ਨਾਮ ਪ੍ਰੀਤ ਹੁੰਦਾ। ਪ੍ਰੀਤ ਕਹਿੰਦੀ ਆ ਕਿ ਦੇਖੋ ਮੰਮੀ, ਜਦੋਂ ਮੇਰੇ ਡੈਡੀ ਰਿਸ਼ਤਾ ਕਰਨ ਆਏ ਸੀ ਉਦੋਂ ਤੁਸੀਂ ਕਿਹਾ ਸੀ ਕਿ ਸਾਨੂੰ ਦਾਜ ਦੀ ਲੋੜ ਨਹੀਂ, ਹੁਣ ਤੁਸੀਂ ਦਾਜ ਦੀ ਗੱਲ ਸੁਣਾਉਂਦੇ ਰਹਿੰਦੇ ਹੋ, ਵੀ ਦੇਖੋ ਸੁਣਾਉਣ ਨਾਲ ਤਾਂ ਹੁਣ ਮੇਰੇ ਪਾਪਾ ਦਾਜ ਦੇਣੋਂ ਰਹੇ, ਵੀ ਸਾਡੀ ਜਿੰਨੀ ਹੈਸੀਅਤ ਸੀ ਮੇਰੇ ਪਾਪਾ ਨੇ ਉਸ ਤੋਂ ਵੱਧ ਕੇ ਕੀਤਾ।
ਤਾਂ ਫਿਰ ਉਹਦੀ ਸੱਸ ਹੋਰ ਵੀ ਗੁੱਸੇ ਹੁੰਦੀ ਆ, ਉਹਨੂੰ ਕਹਿੰਦੀ ਆ, ਅੱਛਾ ਤੂੰ ਮੇਰੇ ਨਾਲ ਜ਼ਬਾਨ ਲੜਾਏਂਗੀ। ਇਸ ਤਰ੍ਹਾਂ ਘਰ ਦੇ ਵਿੱਚ ਕਚੀਰਾ ਕਲੇਸ਼ ਜਿਹੜੇ ਰਹਿਣ ਲੱਗਦਾ। ਤੇ ਇੱਕ ਦਿਨ ਪ੍ਰੀਤ ਰੋਟੀ ਬਣਾ ਕੇ ਆਪਣੇ ਸਹੁਰੇ ਨੂੰ ਫੜਾਉਂਦੀ ਆ। ਜਦੋਂ ਉਹ ਥਾਲੀ ਲੈ ਕੇ ਆਉਂਦੀ ਆ ਤਾਂ ਉਹਦਾ ਸਹੁਰਾ ਦੋ ਬੁਰਕੀਆਂ ਰੋਟੀ ਦੀਆਂ ਖਾਂਦਾ ਤੇ ਉਹਨੂੰ ਕਹਿੰਦਾ ਵੀ ਐਂ ਖਾਣਾ ਬਣਾਉਂਦੇ ਹੁੰਦੇ ਆ, ਤੈਨੂੰ ਖਾਣਾ ਵੀ ਨਹੀਂ ਬਣਾਉਣਾ ਆਉਂਦਾ। ਤੇ ਇਹ ਗੱਲ ਸੁਣ ਕੇ ਉਹਦੀ ਸੱਸ ਆਉਂਦੀ ਆ ਤੇ ਉਹ ਕਹਿੰਦੀ ਵੀ ਕੀ ਹੋ ਗਿਆ? ਕਹਿੰਦਾ ਤੂੰ ਖਾਣਾ ਖਾ ਕੇ ਦੇਖ, ਸਬਜ਼ੀ 'ਚ ਦੇਖ ਨਮਕ ਕਿੰਨਾ ਪਾਇਆ, ਕਿਤੇ ਭੁਲੇਖੇ ਨਾਲ ਨਮਕ ਵੱਧ ਪੈ ਜਾਂਦਾ, ਕਿ ਕਈ ਵਾਰੀ ਹੋ ਜਾਂਦਾ ਵੱਧ ਪੈ ਗਿਆ। ਤਾਂ ਪ੍ਰੀਤ ਦੀ ਸੱਸ ਬੁਰਕੀ ਲਾ ਕੇ ਵੇਖਦੀ ਆ, ਉਹਨੂੰ ਵੀ ਨਮਕ ਵੱਧ ਲੱਗਦਾ ਤੇ ਉਹ ਥਾਲੀ ਚਲਾ ਕੇ ਮਾਰਦੀ ਆ। ਤੇ ਉਹ ਜਿਹੜੀ ਥਾਲੀ ਹੁੰਦੀ ਆ ਨਾ, ਉਹ ਪ੍ਰੀਤ ਦੇ ਜਾ ਕੇ ਵੱਜਦੀ ਆ ਸਿੱਧੀ ਤੇ ਉਹਦੀ ਉਂਗਲ 'ਤੇ ਵੱਜਦੀ ਆ, ਉਹਦੀ ਉਂਗਲ 'ਚੋਂ ਵਾਹਵਾ ਲਹੂ ਨਿਕਲ ਆਉਂਦਾ ਗਾ ਤੇ ਚਲੋ ਉਹ ਉਂਗਲ ਫੜ ਕੇ ਬਹਿ ਜਾਂਦੀ ਆ। ਉਸ ਤੋਂ ਬਾਅਦ ਉਹਦੀ ਸੱਸ ਆ ਜਿਹੜੀ ਉਹ ਡਾਕਟਰ ਨੂੰ ਸੱਦ ਲਿਆਉਂਦੀ ਆ, ਚੱਲ ਪਿੰਡ ਦੇ ਨੂੰ ਹੀ, ਤੇ ਉਹ ਪੱਟੀ ਕਰ ਜਾਂਦਾ। ਪਰ ਉਹਨੂੰ ਹਮਦਰਦੀ ਕੋਈ ਨਹੀਂ ਹੁੰਦੀ ਆਪਦੀ ਨੂੰਹ ਨਾਲ, ਉਹਨੂੰ ਦੁੱਖ ਕੋਈ ਨਹੀਂ ਹੋਇਆ ਸੀ ਵੀ ਮੇਰੇ ਤੋਂ ਵੱਜਿਆ ਨਾ, ਉਹਨੇ ਇਹ ਰਿਅਲਾਈਜ਼ ਕੀਤਾ ਸੀ ਵੀ ਪੁੱਤ ਅੱਜ ਤੋਂ ਬਾਅਦ ਮੈਂ ਇੱਦਾਂ ਨਹੀਂ ਕਰਦੀ। ਇਸ ਗੱਲ ਦਾ ਪ੍ਰੀਤ ਨੂੰ ਬੜਾ ਦੁੱਖ ਲੱਗਦਾ। ਸ਼ਾਮ ਨੂੰ ਜਦੋਂ ਪ੍ਰੀਤ ਦੇ ਘਰ ਵਾਲਾ ਘਰ ਆਉਂਦਾ ਤੇ ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਆ, ਆਪਦੇ ਘਰ ਵਾਲੇ ਨੂੰ ਦੱਸਦੀ ਆ ਹੈ ਨਾ ਕਿ ਵੀ ਇਸ ਤਰ੍ਹਾਂ ਮੰਮੀ ਨੇ ਮੇਰੇ ਥਾਲੀ ਮਾਰੀ। ਤਾਂ ਉਹਦੇ ਘਰ ਵਾਲਾ ਕਹਿੰਦਾ, ਪ੍ਰੀਤ ਤੂੰ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਮੈਨੂੰ ਸ਼ਿਕਾਇਤ ਨਾ ਲਾਇਆ ਕਰ, ਵੀ ਸੁਭਾਅ ਹੁੰਦਾ ਹੈ ਨਾ ਬਜ਼ੁਰਗਾਂ ਦਾ, ਮੰਮੀ ਡੈਡੀ ਦਾ ਸੁਭਾਅ ਗਾ, ਵੀ ਫਿਰ ਕਿਹੜਾ ਉਹ ਬਦਲ ਜਾਣਗੇ, ਤੂੰ ਸਹਿਣਾ ਸਿੱਖ। ਤਾਂ ਉਹ ਕਹਿੰਦੀ ਵੀ ਇਹ ਨਹੀਂ ਕਦੇ ਹੋ ਸਕਦਾ ਫਿਰ, ਵੀ ਹੁਣ ਤੱਕ ਮੈਂ ਸਹਿੰਦੀ ਆਈ ਹਾਂ, ਮੈਂ ਕਿਉਂ ਸਹਾਂ, ਨਾਲੇ ਮੇਰੀ ਪੜ੍ਹਾਈ ਰੁਕਾਤੀ, ਨਾਲੇ ਮੈਂ ਕੰਮ ਕਰਦੀ ਹਾਂ, ਉੱਤੋਂ ਮੈਨੂੰ ਦਾਜ ਦੇ ਤਾਨੇ ਮਿਹਣੇ। ਉਹ ਕੀ ਕਰਦੀ ਆ, ਆਪਣਾ ਬੈਗ ਪੈਕ ਕਰਦੀ ਆ ਤੇ ਪੇਕੇ ਘਰ ਚਲੀ ਜਾਂਦੀ ਆ। ਉਹਨੂੰ ਆਈ ਨੂੰ ਦੇਖ ਕੇ ਉਹਦੇ ਮਾਂ-ਬਾਪ ਹੈਰਾਨ ਹੋ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਪੁੱਤ ਆਹ ਉਂਗਲ 'ਤੇ ਕੀ ਹੋ ਗਿਆ, ਪੱਟੀ ਬੰਨੀ ਆ, ਨਾਲੇ ਤੂੰ ਇਸ ਹਾਲਤ ਦੇ ਵਿੱਚ, ਤੂੰ ਸਾਨੂੰ ਦੱਸ ਦਿੰਦੀ, ਅਸੀਂ ਤੈਨੂੰ ਲੈ ਆਉਂਦੇ। ਤਾਂ ਪ੍ਰੀਤ ਆ ਜਿਹੜੀ ਉਹ ਆਪਣੇ ਡੈਡੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ ਤੇ ਕਹਿੰਦੀ ਆ ਕਿ ਡੈਡੀ ਮੈਂ ਤੁਹਾਡੀ ਉਹੀ ਪ੍ਰੀਤ ਆ ਨਾ ਜਿਹਨੂੰ ਤੁਸੀਂ ਕਦੇ ਉੱਚੀ ਆਵਾਜ਼ ਦੇ ਵਿੱਚ ਗੱਲ ਵੀ ਨਹੀਂ ਕੀਤੀ ਸੀ, ਤੇ ਮੇਰੇ ਸਹੁਰੇ ਮੇਰੇ ਨਾਲ ਇਹੋ ਜਿਹਾ ਸਲੂਕ ਕਰਦੇ ਆ, ਦਾਜ ਦਹੇਜ ਦੀ ਮੰਗ ਕਰਦੇ ਆ, ਗੱਲਾਂ ਸੁਣਾਉਂਦੇ ਆ, ਤਾਨੇ ਮਿਹਣੇ ਦਿੰਦੇ ਆ। ਤਾਂ ਇਹ ਗੱਲ ਸੁਣ ਕੇ ਗੁਰਮੇਲ ਸਿੰਘ ਨੂੰ ਬਹੁਤ ਗੁੱਸਾ ਆਉਂਦਾ। ਉਹ ਆਪਣੀ ਧੀ ਦੇ ਸਹੁਰੇ ਘਰ ਆਉਂਦਾ, ਆਪਣੇ ਕੁੜਮ ਕੁੜਮਣੀ ਨੂੰ ਕਹਿੰਦਾ ਵੀ ਤੁਹਾਡੀ ਹਿੰਮਤ ਕਿਵੇਂ ਹੋਈ ਮੇਰੀ ਧੀ ਦੇ ਮਾਰਨ ਦੀ, ਵੀ ਮੈਂ ਤਾਂ ਆਪਦੀ ਧੀ ਨੂੰ ਅੱਜ ਤੱਕ ਝਿੜਕਿਆ ਨਹੀਂ। ਤਾਂ ਫਿਰ ਉਹਦੇ ਸੱਸ ਸਹੁਰਾ ਜਿਹੜੇ ਕਹਿੰਦੇ ਜੇ ਤੁਸੀਂ ਚਾਹੁੰਦੇ ਸੀ ਨਾ ਵੀ ਤੁਹਾਡੀ ਕੁੜੀ ਦੇ ਨਾਲ ਇਹੋ ਜਿਹਾ ਸਲੂਕ ਨਾ ਹੋਵੇ ਤਾਂ ਤੁਸੀਂ ਆਪਦੀ ਕੁੜੀ ਨੂੰ ਸਿਖਾ ਕੇ ਭੇਜਣਾ ਸੀ, ਸਬਜ਼ੀ ਨਹੀਂ ਬਣਾਉਣੀ ਆਉਂਦੀ, ਜੇ ਵੋ ਨਿੱਕੀਆਂ ਨਿੱਕੀਆਂ ਗੱਲਾਂ ਚਲੋ ਸੁਣਾਉਂਦੇ ਆ। ਤੇ ਇਹ ਗੱਲ ਸੁਣ ਕੇ ਗੁਰਮੇਲ ਸਿੰਘ ਆ ਜਾਂਦਾ ਵਾਪਸ। ਉਹਨੂੰ ਇਹ ਹੁੰਦਾ ਵੀ ਇਹਨਾਂ ਨੂੰ ਤਾਂ ਰਿਅਲਾਈਜ਼ ਵੀ ਨਹੀਂ ਹੋਇਆ, ਵੀ ਘੱਟੋ ਘੱਟ ਇਹ ਮੇਰੇ ਕੋਲੇ ਫੀਲ ਤਾਂ ਕਰਦੇ ਵੀ ਸਾਡੇ ਤੋਂ ਗਲਤੀ ਹੋ ਗਈ। ਚਲੋ ਆਪਦੀ ਕੁੜੀ ਨੂੰ ਕਹਿੰਦਾ ਕਿ ਦੇਖ ਪੁੱਤ, ਤੂੰ ਮੈਨੂੰ ਸਿੱਟੀ ਨਹੀਂ ਹੈਗੀ, ਤੈਨੂੰ ਮੈਂ ਇੰਨੇ ਪਿਆਰਾਂ ਇੰਨੇ ਲਾਡਾਂ ਨਾਲ ਪਾਲਿਆ ਤੇ ਹੁਣ ਤੂੰ ਉਹਨਾਂ ਦੀ ਕੁੱਟ ਖਾਵੇਂ, ਇਹ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ। ਫਿਰ ਚੱਲ ਤੂੰ ਐਂ ਕਰ, ਤੂੰ ਆਪਣੀ ਅੱਗੇ ਦੀ ਪੜ੍ਹਾਈ ਹੈ ਜਿਹੜੀ ਸ਼ੁਰੂ ਕਰ, ਤੂੰ ਜਾ ਹੀ ਨਾ, ਵੇਖਾਂਗੇ ਕੀ ਬਣਦਾ। ਤੇ ਚਲੋ ਛੇ ਮਹੀਨੇ ਹੋ ਜਾਂਦੇ ਆ ਪ੍ਰੀਤ ਨੂੰ ਆਈ ਨੂੰ ਤੇ ਪ੍ਰੀਤ ਅੱਗੇ ਦੀ ਪੜ੍ਹਾਈ ਸ਼ੁਰੂ ਕਰ ਲੈਂਦੀ ਆ, ਐਲ ਐਲ ਬੀ ਕਰਨ ਲੱਗ ਜਾਂਦੀ ਆ ਉਹ।
ਤੇ ਉਸ ਤੋਂ ਬਾਅਦ ਉਹਦੇ ਘਰ ਵਾਲਾ ਜਿਹੜਾ ਉਹ ਫੋਨ ਨਹੀਂ ਕਰਦਾ ਉਹਨੂੰ ਤੇ ਨਾ ਉਹਦੇ ਸੱਸ ਸਹੁਰਾ ਆਉਂਦੇ ਆ। ਤੇ ਇੱਕ ਦਿਨ ਤਲਾਕ ਦੇ ਪੇਪਰ ਉਹਦੇ ਘਰ ਵਾਲਾ ਭੇਜ ਦਿੰਦਾ। ਤਲਾਕ ਦੇ ਪੇਪਰ ਬਾਏ ਪੋਸਟ ਜਦੋਂ ਆਉਂਦੇ ਆ ਤਾਂ ਉਹ ਵੇਖ ਕੇ ਪ੍ਰੀਤ ਆ ਜਿਹੜੀ ਸੁੰਨ ਰਹਿ ਜਾਂਦੀ ਆ ਤੇ ਉਹਦੇ ਪਾਪਾ ਕੋਲ ਗੱਲ ਕਰਦੀ ਆ। ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤ, ਜਦੋਂ ਤੈਨੂੰ ਰੱਖਣਾ ਨਹੀਂ ਚਾਹੁੰਦੇ ਕੋਈ ਇਤਰਾਜ਼ ਨਹੀਂ, ਤੂੰ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ, ਤੈਨੂੰ ਕਿਹੜਾ ਕੋਈ ਇਹ ਆ ਹੈ ਨਾ ਵੀ ਇੱਥੇ ਕੋਈ ਰੱਖੂਗਾ ਨਹੀਂ, ਤੇਰੇ ਭਰਾ ਭਰਜਾਈਆਂ ਪੜ੍ਹੇ ਲਿਖੇ ਹੈਗੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਊਗਾ, ਜਦੋਂ ਤੂੰ ਆਪਦੀ ਨੌਕਰੀ ਕਰੇਂਗੀ ਤਾਂ ਤੇਰੇ ਵਾਸਤੇ ਹੋਰ ਮੁੰਡਾ ਵੇਖ ਕੇ ਵਿਆਹ ਕਰ ਦਿਆਂਗੇ। ਤਾਂ ਉਹ ਕਹਿੰਦੀ ਕਿ ਪਾਪਾ ਮੇਰੇ ਨਾਲ ਦੂਜੇ ਵਿਆਹ ਦੀ ਗੱਲ ਨਾ ਕਰੋ, ਮੈਂ ਆਪ ਇੰਨਾ ਕਮਾ ਸਕਦੀ ਹਾਂ ਕਿ ਮੈਂ ਆਪਣਾ ਖਰਚਾ ਚੁੱਕ ਸਕਾਂ, ਮੈਂ ਨਹੀਂ ਹੁਣ ਵਿਆਹ ਕਰਾਉਣਾ। ਉਹ ਕਹਿੰਦਾ ਚੱਲ ਵਿਆਹ ਦੀ ਗੱਲ ਤਾਂ ਬਾਅਦ ਦੀ ਰਹਿ ਗਈ, ਵੀ ਤੂੰ ਆਪਦੀ ਪੜ੍ਹਾਈ ਕਰ। ਚਲੋ ਜਿਹੜੀ ਪ੍ਰੀਤ ਹੁੰਦੀ ਆ ਉਹ ਦਿਨ ਰਾਤ ਇੱਕ ਕਰਕੇ ਐਲ ਐਲ ਬੀ ਦੀ ਪੜ੍ਹਾਈ ਕਰਦੀ ਆ ਅਤੇ ਤਿੰਨ ਸਾਲਾਂ ਬਾਅਦ ਉਹ ਵਕੀਲ ਬਣ ਜਾਂਦੀ ਆ। ਉਹਦਾ ਕੋਰਸ ਪੂਰਾ ਹੁੰਦਾ ਅਤੇ ਉਹ ਉੱਥੇ ਜਿਹੜੀ ਕੋਰਟ ਹੁੰਦੀ ਆ ਜ਼ਿਲ੍ਹੇ ਦੀ, ਉਹਦੇ ਵਿੱਚ ਉਹ ਪ੍ਰੈਕਟਿਸ ਕਰਨ ਲੱਗਦੀ ਆ। ਅਤੇ ਚਲੋ ਉਹਦੇ ਪਿਓ ਨੂੰ ਵੀ ਇਹ ਹੁੰਦਾ ਵੀ ਮੇਰੀ ਧੀ ਹੈ ਜੇ ਉਹਦਾ ਸੁਪਨਾ ਪੂਰਾ ਹੋਇਆ, ਪੜ੍ਹਨਾ ਚਾਹੁੰਦੀ ਸੀ। ਅਤੇ ਇੱਕ ਦਿਨ ਉਹ ਕੋਰਟ ਦੇ ਵਿੱਚ ਬੈਠੀ ਆਪਣਾ ਕੰਮ ਕਰ ਰਹੀ ਹੁੰਦੀ ਆ ਅਤੇ ਉਹ ਕੀ ਵੇਖਦੀ ਆ ਕਿ ਇੱਕ ਆਟੋ 'ਤੇ ਦੋ ਜਣੇ ਆਉਂਦੇ ਆ, ਇੱਕ ਬਜ਼ੁਰਗ ਪਿਤਾ ਹੁੰਦਾ ਅਤੇ ਇੱਕ ਉਹਦਾ ਬੇਟਾ ਹੁੰਦਾ। ਉਹ ਦੋਨੋਂ ਭਰੇ ਹੋਏ ਮਨ ਦੇ ਨਾਲ ਆ ਕੇ ਵਕੀਲ ਦੇ ਕੋਲ ਬਹਿੰਦੇ ਆ। ਜਿੱਥੇ ਪ੍ਰੀਤ ਕੰਮ ਕਰ ਰਹੀ ਸੀ ਉਹਦੇ ਨਾਲ ਹੀ ਚੈਂਬਰ ਦੇ ਵਿੱਚ ਇੱਕ ਵਕੀਲ ਹੁੰਦਾ। ਉਸ ਵਕੀਲ ਦੇ ਕੋਲ ਆ ਕੇ ਜਦੋਂ ਉਹ ਬਹਿੰਦੇ ਆ ਤਾਂ ਥੋੜ੍ਹੇ ਟਾਈਮ ਬਾਅਦ ਉਹ ਵਕੀਲ ਆ ਜਿਹੜਾ ਉੱਚੀ ਉੱਚੀ ਬੋਲ ਰਿਹਾ ਹੁੰਦਾ। ਪ੍ਰੀਤ ਦਾ ਧਿਆਨ ਮੱਲੋ ਮੱਲੀ ਉੱਧਰ ਜਾਂਦਾ ਅਤੇ ਜਦੋਂ ਉਹ ਵੇਖਦੀ ਆ ਵੀ ਜਿਹੜੇ ਉਹ ਦੋ ਆਏ ਨੇ ਬੰਦੇ ਉਹ ਕੌਣ ਨੇ, ਉਹ ਦੇਖ ਕੇ ਹੈਰਾਨ ਹੋ ਜਾਂਦੀ ਆ, ਕਿਉਂਕਿ ਉਹ ਦੋ ਬੰਦੇ ਪਿਓ ਪੁੱਤ ਕੋਈ ਹੋਰ ਨਹੀਂ ਸੀ, ਉਹ ਇਹਦਾ ਤਲਾਕਸ਼ੁਦਾ ਪਤੀ ਅਤੇ ਉਹਦਾ ਪਿਓ ਸੀ, ਮਤਲਬ ਇਹਦਾ ਸਹੁਰਾ। ਚਲੋ ਜਦੋਂ ਇਹ ਉਹਨਾਂ ਨਾਲ ਵੱਲ ਉਹਨਾਂ ਵੱਲ ਧਿਆਨ ਨਾਲ ਵੇਖਦੀ ਆ ਅਤੇ ਵਕੀਲ ਆ ਜਿਹੜਾ ਕਹਿੰਦਾ ਕਿ ਜੇ ਤੁਸੀਂ ਕਹਿੰਦਾ ਕੇਸ ਲੜਨਾ ਨਾ ਤਾਂ ਫਿਰ ਐਂ ਨਹੀਂ ਕਹਿੰਦਾ ਸਰਨਾ ਹੈਗਾ, ਫੀਸ ਮੈਨੂੰ ਕਿਵੇਂ ਕਹਿੰਦੇ ਹੋ ਤੁਸੀਂ ਘੱਟ ਕਰ ਲਾ, ਮੇਰੀ ਤਾਂ ਇੱਕੋ ਹੀ ਫੀਸ ਆ, ਜੇ ਤਾਂ ਪੈਸੇ ਹੈਗੇ ਤਾਂ ਮੇਰੇ ਕੋਲ ਬੈਠੋ, ਨਹੀਂ ਮੇਰੇ ਕੋਲ ਇੰਨਾ ਸਮਾਂ ਨਹੀਂ। ਤੇ ਚਲੋ ਪ੍ਰੀਤ ਆ ਜਿਹੜੀ ਉਹ ਸਮਝ ਜਾਂਦੀ ਆ ਵੀ ਇਹ ਕੋਈ ਕੇਸ ਵਾਸਤੇ ਆਏ ਆ, ਵੀ ਇਹਨਾਂ ਕੋਲ ਉਨੀ ਫੀਸ ਨਹੀਂ ਹੈਗੀ। ਅਤੇ ਉਹ ਉਹਨਾਂ ਦੀ ਇਹ ਹਾਲਤ ਵੇਖ ਕੇ ਹੈਰਾਨ ਰਹਿ ਜਾਂਦੀ ਆ, ਕਿਉਂਕਿ ਗੱਡੀਆਂ ਦੇ ਵਿੱਚ ਘੁੰਮਣ ਵਾਲਾ ਉਹਦੇ ਘਰ ਵਾਲਾ, ਉਹਦਾ ਸਹੁਰਾ ਜਿਹੜਾ ਪੈਰ 'ਤੇ ਪਾਣੀ ਨਹੀਂ ਪੈਣ ਦਿੰਦਾ ਸੀ, ਅੱਜ ਦੋਨਾਂ ਦੀ ਹਾਲਤ ਇਹੋ ਜਿਹੀ ਵੇਖ ਕੇ ਉਹਦੇ ਮਨ ਨੂੰ ਇਹ ਹੁੰਦਾ ਵੀ ਇਹਨਾਂ ਨੂੰ ਕੀ ਹੋਇਆ। ਜਦੋਂ ਉਹ ਜਾਣ ਲੱਗਦੇ ਆ ਤਾਂ ਉਸ ਤੋਂ ਬਾਅਦ ਪ੍ਰੀਤ ਆ ਜਿਹੜੀ ਆਪਣੇ ਘਰ ਵਾਲੇ ਨੂੰ ਬਾਜ ਮਾਰਦੀ ਆ, ਉਹਨੂੰ ਕਹਿੰਦੀ ਰਵੀ। ਰਵੀ ਜਦੋਂ ਪਿੱਛੇ ਮੁੜ ਕੇ ਵੇਖਦਾ ਤੇ ਉਹ ਵੀ ਹੈਰਾਨ ਰਹਿ ਜਾਂਦਾ ਵੀ ਪ੍ਰੀਤ। ਤੇ ਚਲੋ ਉਹ ਦੋਨੋਂ ਪਿਓ ਪੁੱਤ ਆ ਜਿਹੜੇ ਉਹ ਪ੍ਰੀਤ ਕੋਲ ਆਉਂਦੇ ਆ। ਪ੍ਰੀਤ ਉਹਨਾਂ ਨੂੰ ਬਿਠਾਉਂਦੀ ਆ ਅਤੇ ਪਾਣੀ ਦਿੰਦੀ ਆ ਪਹਿਲਾਂ। ਚਲੋ ਪਾਣੀ ਪੀ ਕੇ ਉਸ ਤੋਂ ਬਾਅਦ ਉਹ ਸ਼ਰਮਿੰਦਾ ਹੁੰਦੇ ਆ। ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਜਿਹੜੀ ਕੁੜੀ ਨੂੰ ਅਸੀਂ ਇਲਜ਼ਾਮ ਲਾਉਂਦੇ ਸੀ ਦਹੇਜ ਪਿੱਛੇ, ਵੀ ਉਹ ਤਾਂ ਆ ਬੈਠੀ ਆ ਵਕੀਲ ਬਣੀ। ਚਲੋ ਉਹ ਕੁਛ ਨਹੀਂ ਬੋਲਦੇ ਅਤੇ ਪ੍ਰੀਤ ਆ ਜਿਹੜੀ ਉਹ ਰਵੀ ਨੂੰ ਕਹਿੰਦੀ ਕਿ ਰਵੀ, ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਤੁਹਾਡੀ ਇਹ ਹਾਲਤ ਕਿਵੇਂ ਹੋਈ ਅਤੇ ਤੁਸੀਂ ਵਕੀਲ ਕੋਲ ਕਿਵੇਂ ਆਏ ਸੀ। ਤਾਂ ਰਵੀ ਆ ਜਿਹੜਾ ਉਹ ਕਹਿੰਦਾ ਕਿ ਪ੍ਰੀਤ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਤੈਨੂੰ ਤਲਾਕ ਦੇਣ ਤੋਂ ਬਾਅਦ ਮੈਂ ਦੂਜਾ ਵਿਆਹ ਕਰਵਾਇਆ ਅਤੇ ਮੇਰੇ ਜਿਹੜੀ ਘਰ ਵਾਲੀ ਸੀ ਉਹ ਕਾਫੀ ਦਾਜ ਲੈ ਕੇ ਆਈ ਸੀ। ਉਹ ਮੈਨੂੰ ਸੁਣਾਉਂਦੀ ਰਹਿੰਦੀ ਸੀ ਕਿ ਮੇਰੇ ਘਰਦਿਆਂ ਨੇ ਤੈਨੂੰ ਦਾਜ ਦਿੱਤਾ, ਦਾਜ ਵੀ ਬਹੁਤ ਜ਼ਿਆਦਾ ਮੈਂਟਲੀ ਟੋਰਚਰ ਕਰਦੀ ਸੀ, ਮੰਮੀ ਨਾਲ ਵੀ ਲੜਦੀ ਸੀ, ਡੈਡੀ ਨਾਲ ਵੀ ਲੜਦੀ ਸੀ, ਬੁਰਾ ਵਿਵਹਾਰ ਕਰਦੀ ਸੀ। ਅਤੇ ਇੱਕ ਦਿਨ ਗੁੱਸੇ ਦੇ ਵਿੱਚ ਮੈਂ ਉਹਦੇ ਚਪੇੜ ਮਾਰੀ ਜਦੋਂ ਉਹ ਮੈਨੂੰ ਤੰਗ ਕਰਦੀ ਸੀ, ਅਤੇ ਉਹਨੇ ਮੇਰੇ 'ਤੇ ਦਾਜ ਦਹੇਜ ਦਾ ਪਰਚਾ ਕਰਤਾ ਅਤੇ ਉਸ ਤੋਂ ਬਾਅਦ ਸਾਡਾ ਜਿਹੜਾ ਕੇਸ ਚੱਲ ਰਿਹਾ ਅਤੇ ਉਹ ਮੈਥੋਂ ਤਲਾਕ ਚਾਹੁੰਦੀ ਆ ਅਤੇ ਤਲਾਕ ਦੇ ਬਦਲੇ ਉਹ ਮੈਥੋਂ ਪੰਜਾਹ ਲੱਖ ਦੀ ਮੰਗ ਕਰਦੀ ਆ। ਮੈਂ ਉਹਨੂੰ ਪੰਜਾਹ ਲੱਖ ਕਿੱਥੋਂ ਦੇਵਾਂ? ਕਿਉਂਕਿ ਜਦੋਂ ਦੀ ਉਹ ਆਈ ਆ ਇੰਨਾ ਕੁ ਉਹਨੇ ਖਰਚਾ ਕੀਤਾ ਵੀ ਮੇਰਾ ਸਾਰਾ ਕੁਛ ਬਕਾਤਾ। ਮੈਂ ਤਾਂ ਜਿਹੜੀ ਨੌਕਰੀ ਕਰਦਾ ਸੀ ਬਸ ਉਹੀ ਸੀ, ਅਤੇ ਉਸ ਤੋਂ ਬਾਅਦ ਜਦੋਂ ਮੈਨੇ ਮੇਰੇ 'ਤੇ ਕੇਸ ਹੋ ਗਿਆ ਅਤੇ ਮੇਰੀ ਨੌਕਰੀ ਵੀ ਛੁੱਟ ਗਈ, ਵੀ ਹੁਣ ਅਸੀਂ ਤਾਂ ਮੰਗ ਕੇ ਖਾਣ ਜੋਗੇ ਹੋ ਗਏ ਹਾਂ। ਤਾਂ ਫਿਰ ਪ੍ਰੀਤ ਆ ਜਿਹੜੀ ਉਹਨੂੰ ਫਿਰ ਵੀ ਤਰਸ ਆ ਜਾਂਦਾ। ਉਹ ਕਹਿੰਦੀ ਕਿ ਮੈਨੂੰ ਇਹ ਦੱਸ ਵੀ ਇਹਨਾਂ ਸ਼ਬਦਾਂ 'ਚ ਕਿੰਨੀ ਕੁ ਸੱਚਾਈ ਆ। ਉਹ ਕਹਿੰਦਾ, ਪ੍ਰੀਤ ਮੈਂ ਤੇਰੇ ਕੋਲੇ ਝੂਠ ਨਹੀਂ ਬੋਲਦਾ, ਮੈਂ ਬਿਲਕੁਲ ਸੱਚ ਕਹਿ ਰਿਹਾ, ਹੋਇਆ ਤਾਂ ਇਸ ਤਰ੍ਹਾਂ ਹੀ ਆ। ਅਤੇ ਚਲੋ ਉਸ ਤੋਂ ਬਾਅਦ ਪ੍ਰੀਤ ਕਹਿੰਦੀ, ਚੱਲ ਕੋਈ ਨਾ, ਤੇਰਾ ਕੇਸ ਮੈਂ ਲੜੂੰਗੀ। ਉਹ ਸਾਰੇ ਕੇਸ ਨੂੰ ਸਮਝਦੀ ਆ ਅਤੇ ਫਿਰ ਉਹ ਉਹਦੀ ਪਤਨੀ ਨੂੰ ਵੀ ਮਿਲਦੀ ਆ, ਦੂਸਰੀ ਪਤਨੀ ਨੂੰ, ਰਵੀ ਦੀ ਨੂੰ। ਅਤੇ ਉਹਦੀ ਪਤਨੀ ਨੂੰ ਮਿਲ ਕੇ ਪ੍ਰੀਤ ਨੂੰ ਇਹ ਅਹਿਸਾਸ ਹੁੰਦਾ ਵੀ ਜਿਹੜੀ ਉਹਦੀ ਦੂਸਰੀ ਪਤਨੀ ਆ ਉਹ ਘਮੰਡੀ ਆ, ਈਗੋ ਟਾਈਪ ਕੁੜੀ ਆ। ਅਤੇ ਉਹ ਸਿੱਧਾ ਇਹਦੇ ਕੋਲ ਕਹਿ ਦਿੰਦੀ ਆ ਵੀ ਜਦੋਂ ਕਿਸੇ ਨੂੰ ਫਸਾਉਣਾ ਹੋਵੇ ਨਾ ਤਾਂ ਦਾਜ ਦਹੇਜ ਦਾ ਕੇਸ ਕਰ ਦਿਓ, ਵੀ ਉਹ ਮੈਨੂੰ ਤੰਗ ਕਰਦੇ ਸੀ। ਤਾਂ ਚਲੋ ਪ੍ਰੀਤ ਕੁਛ ਨਹੀਂ ਬੋਲਦੀ। ਪ੍ਰੀਤ ਆ ਜਿਹੜੀ ਉਹ ਸਮਝ ਜਾਂਦੀ ਆ ਵੀ ਇਹਦਾ ਮਤਲਬ ਰਵੀ ਸਹੀ ਆ, ਵੀ ਇਹ ਗਲਤ ਕਰ ਰਹੀ ਆ। ਚਲੋ ਉਹ ਰਵੀ ਦਾ ਕੇਸ ਫੜ ਲੈਂਦੀ ਆ ਅਤੇ ਉਸ ਤੋਂ ਬਾਅਦ ਉਹ ਤੋਂ ਸਾਰੇ ਪ੍ਰੂਫ ਵਗੈਰਾ ਇਕੱਠੇ ਕਰਾਉਂਦੀ ਆ। ਹੁਣ ਪ੍ਰੂਫ ਉਹਦੇ ਕੋਲ ਕੋਈ ਹੁੰਦਾ ਨਹੀਂ, ਆਨੇ ਬਹਾਨੇ ਚਲੋ ਗੱਲਾਂ ਕਰਕੇ ਉਹ ਪ੍ਰੂਫ ਇਕੱਠੇ ਕਰਾ ਕੇ ਅਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਕੇਸ ਚੱਲਦਾ ਅਤੇ ਪ੍ਰੀਤ ਹੈ ਜਿਹੜੀ ਉਹ ਇਹ ਸਾਬਤ ਕਰ ਦਿੰਦੀ ਆ ਵੀ ਰਵੀ ਹੈ ਜਿਹੜਾ ਉਹ ਬੇਕਸੂਰ ਆ, ਉਹਦੇ ਘਰ ਵਾਲੀ ਜਿਹੜੀ ਉਹ ਉਹਨੇ ਸਾਰਾ ਕੁਛ ਬਕਾ ਤਾ, ਉਹ ਕੰਮ ਨਹੀਂ ਕਰਦੀ, ਉਹ ਵੱਡਿਆਂ ਦਾ ਆਦਰ ਨਹੀਂ ਕਰਦੀ, ਇੱਕ ਨੂੰਹ ਦੇ ਜੋ ਫਰਜ਼ ਹੁੰਦੇ ਆ ਉਹ ਨਹੀਂ ਅਦਾ ਕਰਦੀ। ਜੱਜ ਆ ਜਿਹੜਾ ਉਹ ਪ੍ਰੀਤ ਦੀਆਂ ਦਲੀਲਾਂ ਨਾਲ ਸਹਿਮਤ ਹੁੰਦਾ, ਕੇਸ ਬਹੁਤ ਮਜ਼ਬੂਤ ਬਣਾਇਆ ਹੁੰਦਾ ਪ੍ਰੀਤ ਨੇ, ਅਤੇ ਫਿਰ ਰਵੀ ਦਾ ਅਤੇ ਉਹਦੀ ਦੂਸਰੀ ਪਤਨੀ ਦਾ ਤਲਾਕ ਹੋ ਜਾਂਦਾ। ਅਤੇ ਹਰਜਾਨੇ ਦੇ ਵਿੱਚ ਜਿਹੜੇ ਪੈਸੇ ਉਹਦੀ ਪਤਨੀ ਮੰਗਦੀ ਸੀ ਤਾਂ ਕੋਰਟ ਕਹਿੰਦੀ ਵੀ ਕਾਹਦੇ ਪੈਸੇ ਦਿੱਤੇ ਜਾਣ, ਵੀ ਇਹ ਕਿਹੜੇ ਨੂੰ ਛੱਡ ਰਿਹਾ, ਉਹ ਤਾਂ ਇਹਦੀਆਂ ਹਰਕਤਾਂ ਇਹੋ ਜਿਹੀਆਂ ਵੀ ਇਹ ਤਲਾਕ ਚਾਹੁੰਦੀ ਆ, ਵੀ ਇਸ ਲਈ ਇਹਨੂੰ ਕੋਈ ਖਰਚਾ ਨਹੀਂ ਮਿਲੂਗਾ। ਤਾਂ ਇਹ ਗੱਲ ਸੁਣ ਕੇ ਰਵੀ ਆ ਜਿਹੜਾ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਵੀ ਉਹੀ ਪ੍ਰੀਤ ਜਿਹਦੇ ਨਾਲ ਮੈਂ ਇੱਦਾਂ ਦਾ ਸਲੂਕ ਕਰਦਾ ਰਿਹਾ, ਵੀ ਅੱਜ ਉਹਨੇ ਮੈਨੂੰ ਇਨਸਾਫ ਦਿਵਾਇਆ। ਚਲੋ ਕੋਰਟ ਦੀ ਕਾਰਵਾਈ ਤੋਂ ਬਾਅਦ ਪ੍ਰੀਤ ਦੇ ਸੱਸ ਸਹੁਰਾ ਅਤੇ ਰਵੀ ਬਾਹਰ ਆਉਂਦੇ ਆ, ਉਹ ਪ੍ਰੀਤ ਦਾ ਧੰਨਵਾਦ ਕਰਦੇ ਆ। ਅਤੇ ਪ੍ਰੀਤ ਆ ਜਿਹੜੀ ਉਹ ਕਹਿੰਦੀ ਆ ਵੀ ਨਹੀਂ, ਮੇਰਾ ਧੰਨਵਾਦ ਕਰਨ ਦੀ ਕੋਈ ਗੱਲ ਨਹੀਂ, ਵੀ ਇਹ ਤਾਂ ਮੇਰਾ ਪੇਸ਼ਾ ਗਾ। ਅਤੇ ਉਸ ਤੋਂ ਬਾਅਦ ਰਵੀ ਉਹਨੂੰ ਕਹਿੰਦਾ ਤੇਰੀ ਫੀਸ। ਉਹ ਕਹਿੰਦੀ ਵੀ ਫੀਸ ਤਾਂ ਮੈਂ ਲਊਂਗੀ, ਪਰ ਫੀਸ ਤੂੰ ਅਦਾ ਕਰ ਸਕੇਂਗਾ? ਉਹ ਕਹਿੰਦਾ ਵੀ ਜ਼ਰੂਰ ਕੋਸ਼ਿਸ਼ ਕਰੂੰਗਾ। ਉਹ ਕਹਿੰਦੀ ਵੀ ਫੀਸ ਦੇ ਬਦਲੇ ਮੈਨੂੰ ਤੇਰਾ ਸਾਥ, ਆਦਰ, ਪਿਆਰ, ਸਤਿਕਾਰ ਚਾਹੀਦਾ, ਕਿਉਂਕਿ ਮੈਂ ਤੇਰੇ ਪਰਿਵਾਰ ਦੇ ਨਾਲੋਂ ਕਾਗਜ਼ੀ ਤੌਰ 'ਤੇ ਟੁੱਟ ਗਈ ਪਰ ਇਮੋਸ਼ਨਲੀ ਤੌਰ 'ਤੇ ਨਹੀਂ ਟੁੱਟੀ। ਮੈਨੂੰ ਪਿਆਰ ਆ ਤੇਰੇ ਪਰਿਵਾਰ ਨਾਲ। ਠੀਕ ਆ, ਆਪਣੇ 'ਚ ਮਿਸਅੰਡਰਸਟੈਂਡਿੰਗ ਹੋਈ, ਮੈਨੂੰ ਨਹੀਂ ਸਮਝਿਆ ਤੁਸੀਂ, ਪਰ ਅੱਜ ਦੇ ਟਾਈਮ ਦੇ ਅਨੁਸਾਰ ਮੈਨੂੰ ਇਹ ਲੱਗਦਾ ਵੀ ਸਾਨੂੰ ਇੱਕ ਹੋ ਜਾਣਾ ਚਾਹੀਦਾ, ਕਿਉਂਕਿ ਜੇ ਅਸੀਂ ਅਲੱਗ-ਅਲੱਗ ਰਹਾਂਗੇ ਤਾਂ ਸਾਡੇ ਮਾਂ ਪਿਓ ਵੀ ਤੜਫਣਗੇ, ਅਤੇ ਹੁਣ ਮੈਨੂੰ ਇਹ ਵੀ ਲੱਗਦਾ ਵੀ ਤੁਹਾਨੂੰ ਸਾਰਿਆਂ ਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋ ਗਿਆ ਹੋਊਗਾ। ਤਾਂ ਫਿਰ ਰਵੀ ਅਤੇ ਉਹਦੇ ਮਾਤਾ ਪਿਤਾ ਇੱਕ ਦੂਜੇ ਵੱਲ ਦੇਖਦੇ ਆ ਅਤੇ ਉਹ ਕਹਿੰਦੇ ਆ ਵੀ ਅਸੀਂ ਹੋਰ ਕੀ ਚਾਹੁੰਦੇ ਸੀ। ਅਤੇ ਉਹ ਕਹਿੰਦੇ ਆ ਵੀ ਦੇਖ ਪੁੱਤ, ਤੇਰੇ ਜਿੱਡਾ ਦਿਲ ਤਾਂ ਕਿਸੇ ਦਾ ਨਹੀਂ ਹੋਣਾ, ਵੀ ਜੋ ਕੁਛ ਅਸੀਂ ਤੇਰੇ ਨਾਲ ਕੀਤਾ ਉਹਨੂੰ ਸਾਰੇ ਕਾਸੇ ਨੂੰ ਭੁੱਲ ਕੇ ਵੀ ਤੂੰ ਰਵੀ ਨੂੰ ਅਪਣਾਉਣ ਲਈ ਤਿਆਰ ਆ। ਫਿਰ ਉਹ ਕਹਿੰਦੇ ਵੀ ਤੂੰ ਮਤਲਬ ਇਸ ਤਰ੍ਹਾਂ ਨਹੀਂ ਘਰੇ ਗੱਲ ਕਰੇਂਗੀ, ਅਸੀਂ ਤੇਰੇ ਘਰੇ ਦੁਬਾਰੇ ਰਿਸ਼ਤਾ ਮੰਗਣ ਆਵਾਂਗੇ। ਫਿਰ ਰਵੀ ਅਤੇ ਉਹਦੇ ਮਾਂ ਪਿਓ ਪ੍ਰੀਤ ਦੇ ਘਰ ਜਾਂਦੇ ਆ, ਪ੍ਰੀਤ ਦੇ ਮੰਮੀ ਪਾਪਾ ਤੋਂ ਮਾਫੀ ਮੰਗਦੇ ਆ ਅਤੇ ਉਹਨਾਂ ਨੂੰ ਕਹਿੰਦੇ ਆ ਵੀ ਸਾਡੇ ਤੋਂ ਜੋ ਗਲਤੀ ਹੋਈ ਅਸੀਂ ਉਹ ਸੁਧਾਰਨਾ ਚਾਹੁੰਦੇ ਆ। ਠੀਕ ਆ, ਦੇਰ ਆਏ ਦਰੁਸਤ ਆਏ, ਸਾਨੂੰ ਠੋਕਰ ਖਾ ਕੇ ਜਿਹੜੇ ਸਾਡੀ ਗਲਤੀ ਦਾ ਅਹਿਸਾਸ ਹੋਇਆ, ਪਰ ਅਸੀਂ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦੇ ਹਾਂ, ਅਸੀਂ ਤੁਹਾਡੀ ਧੀ ਨੂੰ ਆਪਣੀ ਨੂੰਹ ਬਣਾ ਕੇ ਦੁਬਾਰਾ ਰੱਖਣਾ ਚਾਹੁੰਦੇ ਹਾਂ। ਤਾਂ ਫਿਰ ਗੁਰਮੇਲ ਸਿੰਘ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਉਹ ਸੋਚਦਾ ਵੀ ਜਦੋਂ ਰਿਸ਼ਤਿਆਂ ਦੇ ਵਿੱਚ ਕਿਸੇ ਬੰਦੇ ਨੂੰ ਅਹਿਸਾਸ ਹੋ ਜੇ ਵੀ ਇਹ ਰਿਸ਼ਤਾ ਮੇਰੇ ਲਈ ਕਿੰਨੇ ਮਾਇਨੇ ਰੱਖਦਾ, ਤੇ ਫਿਰ ਉੱਥੇ ਈਗੋ ਨਹੀਂ ਰੱਖਣੀ ਚਾਹੀਦੀ। ਫਿਰ ਉਹ ਦੁਬਾਰਾ ਆਪਣੀ ਧੀ ਦਾ ਰਵੀ ਦੇ ਨਾਲ ਹੀ ਵਿਆਹ ਕਰਦਾ, ਭਾਵੇਂ ਕਿ ਵਿਆਹ ਬਿਲਕੁਲ ਸਾਦਾ ਕੀਤਾ ਗਿਆ, ਭਾਵੇਂ ਕਿ ਇਹ ਵਿਆਹ ਬਿਲਕੁਲ ਸਾਦਾ ਕੀਤਾ ਗਿਆ। ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਦੀਆਂ ਲਾਵਾਂ ਕੀਤੀਆਂ ਗਈਆਂ ਤੇ ਪ੍ਰੀਤ ਫਿਰ ਰਵੀ ਦੇ ਘਰ ਉਹਦੀ ਪਤਨੀ ਬਣ ਕੇ ਚਲੀ ਜਾਂਦੀ ਆ। ਤੇ ਹੁਣ ਉਹੀ ਪ੍ਰੀਤ ਤੇ ਰਵੀ ਇੱਕ ਦੂਜੇ ਨਾਲ ਬਹੁਤ ਪਿਆਰ ਨਾਲ ਰਹਿੰਦੇ ਆ ਤੇ ਪ੍ਰੀਤ ਦੇ ਸੱਸ ਸਹੁਰਾ ਉਹਦੇ ਗੁਣ ਗਾਉਂਦੇ ਨਹੀਂ ਥੱਕਦੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।